ਕਣ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਹੋ ਜੀ? Punjabi Film Production ਵੱਲੋਂ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਸਾਡਾ ਬਲੌਗ ਹੈਗਾ ਪਿੰਡ ਗੁੜਥੜੀ। ਇੱਥੇ ਅਸੀਂ ਮਕਾਨ ਢਾਉਣ ਦਾ ਠੇਕਾ ਲਿਆ, ਹੁਣ ਇੱਥੇ ਮੈਚ ਲੱਗਣਗੇ ਸਾਡੇ। ਤੇ ਆਹ ਸਾਡਾ ਠੇਕਾ ਹੈ ਬੜਾ ਬਿੰਦਰ ਸਿੰਘ। ਕਿਉਂ ਵੀ ਬਿੰਦਰ?
ਹਾਂਜੀ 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 ਹਾਂਜੀ।
ਓਕੇ ਦੀ ਰਿਪੋਰਟ ਆ।
ਪੱਠਿਆਂ ਦੇ ਸਿੰਗ ਭਿੜ ਗਏ, ਕੋਈ ਨਿੱਤਰੂ ਵਡੇਵੇਂ ਖਾਣੀ।
ਹੁਣ ਤੁਹਾਨੂੰ ਵੀਡੀਓ ਦਿਖਾਵਾਂਗੇ ਅੱਗੇ ਅੱਗੇ। ਅਸੀਂ ਮਕਾਨ ਦਿਨ ਲੱਗ ਜਾਣਗੇ ਇੱਥੇ, ਅੱਠ ਨੌਂ ਦਿਨ ਲੱਗ ਜਾਣਗੇ। ਨੇ ਆਹ ਬਿੰਦਰ ਠੇਕੇਦਾਰ ਇੱਟਾਂ ਘੜੀ ਜਾਂਦਾ। ਚੱਲ
ਗਾਲੀ ਵਸ ਗਿਆ ਓਏ।
ਲੈ ਵੀ ਸਾਡਾ ਬਿੰਦਰ ਠੇਕੇਦਾਰ ਲੱਗਿਆ ਪਿਆ। ਇਹ ਮੁੰਡਾ ਹੈਗਾ ਸੋਹਣ ਦਾ, ਬਲਕਰਨ ਪੱਕਾ ਕਲਾਂ ਤੋਂ।
ਚੱਲ ਵੀ ਮੁੰਡਾ। ਹਾਂ।
ਦਸ ਤੱਕ ਗਿਣਤੀ ਗਿਣਦੇ।
ਆਹ ਦੇਖੋ ਜੀ, ਕੰਮ ਆਪਣਾ ਨੇੜੇ ਲਾ ਰੱਖਿਆ, ਲੱਗੇ ਪਏ ਨੇ ਬਿਜਲੀ
ਉਹ ਕਿਹੜਾ ਸੰਜੇ ਦਾ ਤਾਂ ਹੁਣ ਦੱਸ ਤਾਂ ਦੇ।
ਆਹ ਕੰਮ ਆ, ਲੈ ਛੱਤ ਚੱਕਤੀ ਵੀਰੇ, ਇੱਟਾਂ ਚਾੜਨ ਦੀ ਡਿਊਟੀ ਲੱਗ ਗਈ ਤੇ ਉਧਰ ਸਮਾਨ ਪਿਆ ਦੂਜੇ ਕਮਰੇ 'ਚ, ਢਾਹ ਨਹੀਂ ਛੱਡਣੀ ਤਾਂ ਸਾਨੂੰ ਭੜਕਾ ਦਿੰਦੇ ਸੀ।
ਆ ਦੇਖੋ ਬਾਈ ਹੁਣੀ ਆ, ਇਹਨਾਂ ਨੂੰ ਕਹਿੰਦੇ ਆ ਬਲਜੀਤ।
ਹੂੰ ਇਹ ਬੰਦਰ।
ਆ ਗਿਆ ਬਿੰਦਰ ਸਿੰਘ, ਪੱਕਾ ਪੱਕਾ ਕਲਾਂ ਵਾਲਾ। ਆ ਕਬੱਡੀ ਦਾ ਪਲੇਅਰ ਰਿਹਾ ਵੀਰੇ ਪਹਿਲਾਂ, ਉਹ ਤਾਂ ਹੀ ਦਾ ਉਂਗਲਾਂ ਉਂਗਲੀਆਂ ਕਬੱਡੀ ਜਾਂਦਾ ਹੁੰਦਾ ਨਾ, ਕਬੱਡੀ ਕਬੱਡੀ ਖੇਡਣ ਹੱਥ ਨੇ ਤੇ ਹੱਥ ਜਿਹਾ ਉਹ ਮਾੜਾ ਜਿਹਾ ਉਹ ਹੋ ਗਿਆ, ਕੰਨਾ ਜਿਹਾ ਪਵਾ ਲਿਆ ਨੇ ਹੱਥ ਛੱਡ ਮੈਂ ਕੈਂਚੀ ਮਾਰੀ। ਮੇਰਾ ਨਾਮ ਆ ਵੀਰੇ ਕਰਨ, ਮੈਂ ਤਾਂ ਇਹਨਾਂ ਨਾਲ ਵਗ ਜਾਂਦਾ ਹੁੰਦਾ ਕਦੇ ਕਦੇ।
ਬਹੁਤ ਆ ਬਸ।
ਆਹ ਦੇਖੋ, ਆ ਹੁਣ ਫੋਨ ਮੰਗਣ ਆ ਗਿਆ ਵੀ ਮੇਰਾ ਫੋਨ ਦੇ ਦੇ।